ਬੈਂਕਾਂ ਵੱਲੋਂ ਫੜੀਆਂ ਹੋਈਆਂ ਗੱਡੀਆਂ ਦੀ ਜਿਹੜੀ ਬੋਲੀ ਲੁਧਿਆਣੇ ਲੱਗਣੀ ਸੀ ਜੀ, ਉਹਦੀ ਤਰੀਕ ਆ ਗਈ ਤੇ ਨਵਾਂ ਸਟਾਕ ਆ ਗਿਆ। ਸਟਾਕ ਇੱਕ ਵਾਰੀ ਜ਼ਰੂਰ ਦੇਖ ਲਓ। ਆਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰੀਆਂ ਗੱਡੀਆਂ ਦਿਖਾਵਾਂਗੇ, ਜਿਹੜੀ ਜਿਹੜੀਆਂ ਬੋਲੀ ਜਿਨ੍ਹਾਂ ਦੀ ਲੱਗੂਗੀ, ਠੀਕ ਹੈ ਜੀ। ਬੋਲੀ ਦੀ ਤਰੀਕ ਹੈ ਜੀ 14 ਨਵੰਬਰ 2025, ਦਿਨ ਸ਼ੁੱਕਰਵਾਰ, ਪਿੰਡ ਗਹੌਰ, ਜ਼ਿਲ੍ਹਾ ਲੁਧਿਆਣਾ ਤੇ ਯਾਰਡ ਦਾ ਨਾਮ ਹੈਗਾ ਜੀ ਸ਼੍ਰੀ ਰਾਮ ਆਟੋ ਮਾਲ ਲੁਧਿਆਣਾ। ਆਪਣਾ ਕੋਈ ਵੀਰ ਭਾਈ ਉੱਥੇ ਜਾਣਾ ਚਾਹੁੰਦਾ ਤੇ ਲੋਕੇਸ਼ਨ ਨਹੀਂ ਲੱਭ ਰਹੀ ਤਾਂ ਤੁਸੀਂ ਗੂਗਲ ਮੈਪ ਦੇ ਵਿੱਚ ਸਰਚ ਵੀ ਕਰ ਸਕਦੇ ਹੋ ਜੀ, ਸ਼੍ਰੀ ਰਾਮ ਆਟੋ ਮਾਲ ਲੁਧਿਆਣਾ, ਠੀਕ ਹੈ ਜੀ। ਹੁਣ ਆਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰਾ ਸਟਾਕ ਦਿਖਾ ਦਿੰਦੇ ਹਾਂ। ਕਿਸੇ ਆਪਣੇ ਵੀਰ ਭਾਈ ਨੇ ਕਮਰਸ਼ੀਅਲ ਗੱਡੀਆਂ ਲੈਣੀਆਂ ਨੇ, ਇਹ ਪਹਿਲੀ ਲਾਈਨ ਉਹਦੀ ਸੀ ਜੀ। ਉਸ ਤੋਂ ਬਾਅਦ ਆਪਣੇ ਕੋਲ ਆ ਗਈ ਜੀ, ਜਿਵੇਂ ਆਪਾਂ ਕਹਿ ਦਈਏ ਕਿ ਪ੍ਰਾਈਵੇਟ ਗੱਡੀ ਹੈ ਨਾ, ਪਰਸਨਲ ਕਾਰ ਵੀ ਕਹਿੰਦੇ ਆ ਵੀ ਲੋਕਲ ਨੰਬਰ ਦੀਆਂ ਗੱਡੀਆਂ। ਆਹ ਤੁਸੀਂ ਹੁਣ ਆਹ ਲਾਈਨ ਦੇ ਵਿੱਚ ਸਾਰੀਆਂ ਦੇਖੋਗੇ ਵੀ ਲੋਕਲ ਪੰਜਾਬ ਨੰਬਰ ਦੀਆਂ ਗੱਡੀਆਂ ਨੇ ਜਿੰਨੀਆਂ ਵੀ ਹੁਣ ਤੁਸੀਂ ਦੇਖ ਰਹੇ ਹੋ। ਆਪਣੇ ਕਿਸੇ ਭਰਾ ਨੇ ਇਹਨਾਂ ਗੱਡੀਆਂ ਦੀ ਲਿਸਟ ਵੀ ਲੈਣੀ ਹੁੰਦੀ ਹੈ ਨਾ, ਕਈ ਭਰਾ ਕਹਿੰਦੇ ਨੇ ਕਿ ਸਾਨੂੰ ਲਿਸਟ ਮਿਲ ਜੇ ਤਾਂ ਗੱਲਬਾਤ ਜੀ ਬਣ ਜੇ, ਵੀ ਅਸੀਂ ਵੀਡੀਓ ਤਾਂ ਦੇਖ ਹੀ ਰਹੇ ਹਾਂ। ਸਕਰੀਨ ਤੇ ਨੰਬਰ ਚੱਲ ਰਹੇ ਨੇ ਜੀ, ਇਹਨਾਂ ਉੱਤੇ ਕਿਸੇ ਤੇ ਵੀ ਕਾਲ ਕਰਕੇ ਤੁਸੀਂ ਲਿਸਟ ਮੰਗਾ ਸਕਦੇ ਹੋ ਜਾਂ WhatsApp message ਕਰ ਲਿਓ ਜਾਂ ਕਾਲ ਕਰ ਲਿਓ। ਆਹ ਗੱਡੀਆਂ ਜ਼ਰੂਰ ਚੈੱਕ ਕਰ ਲਓ। 5 ਸੀਟਰ ਦਾ ਸਟਾਕ ਬਹੁਤ ਸਾਰਾ, ਨਵੀਂ ਨਵੀਆਂ ਗੱਡੀਆਂ ਆਈਆਂ ਨੇਗੀਆਂ। 20 20, 21, 22, 23, 24 ਮਾਡਲ ਤੱਕ ਦੀਆਂ ਕਾਰਾਂ ਤੁਹਾਨੂੰ ਇਸ ਆਪਣੀ ਨਿਲਾਮੀ ਦੇ ਵਿੱਚ ਮਿਲ ਜਾਣਗੀਆਂ। ਇਹ ਹੈਗੇ ਨੇ ਸਾਰੀਆਂ ਦੀ ਸਾਰੀਆਂ ਸੀਡਾਨ ਕਾਰਾਂ ਦੀ ਲਾਈਨ, ਜਿਹਨੂੰ ਆਪਾਂ ਕਹਿੰਦੇ ਕਿ ਡਿੱਗੀ ਵਾਲੀਆਂ ਗੱਡੀਆਂ ਕਿੰਨੀ ਕੁ ਨੇ ਬਈ, ਤੁਹਾਡੀ ਮਤਲਬ ਥੱਕ ਜਾਓ ਗਿਣਦੇ ਗਿਣਦੇ, ਇੰਨੀ ਜ਼ਿਆਦਾ ਆਪਸ਼ਨ ਹੈ ਇਸ ਵਾਰ, ਠੀਕ ਹੈ ਜੀ। ਬਹੁਤ ਵੱਡੇ ਲੈਵਲ ਤੇ ਬੋਲੀ ਲੱਗਣ ਜਾ ਰਹੀ ਹੈ, ਇਹ ਵਧੀਆ ਬੋਲੀ ਲੱਗਣ ਜਾ ਰਹੀ ਹੈਗੀ ਕਹਿਣ ਦਾ ਭਾਵ। ਤੇ ਆਪਣੇ ਜਿਹੜੇ ਭਰਾ ਜਾਣਾ ਚਾਹੁੰਦੇ, ਇੱਕ ਗੱਲ ਦਾ ਖਾਸ ਕਰ ਧਿਆਨ ਕਰ ਲਿਆ ਕਰੋ ਵੀ ਜਦੋਂ ਤੁਸੀਂ ਬੋਲੀ ਦੇ ਵਿੱਚ ਜਿਵੇਂ ਆਪਾਂ ਜਾਣਾ ਹੁੰਦਾ ਤਾਂ ਆਪਣੇ ਨਾਲ ਆਪਣੇ ਕੁਛ ਕੁ ਡਾਕੂਮੈਂਟ ਲੱਗਦੇ ਹੁੰਦੇ ਨੇ, ਜਿਵੇਂ ਆਧਾਰ ਕਾਰਡ, ਪੈਨ ਕਾਰਡ ਦੀ ਫੋਟੋ ਕਾਪੀ, ਨਾਲ ਰਜਿਸਟ੍ਰੇਸ਼ਨ ਫੀਸ ਹੁੰਦੀ ਜੀ 20,120 ਰੁਪਏ, ਉਹ ਹੁੰਦੀ ਜੀ ਰਿਫੰਡੇਬਲ। ਮਤਲਬ ਜੇ ਤੁਸੀਂ ਬੋਲੀ ਦੇ ਵਿੱਚ ਕੋਈ ਗੱਡੀ ਫਿੱਟ ਆਉਂਦੀ ਹੈ ਤਾਂ ਆਹ ਅਮਾਉਂਟ ਦੇ ਵਿੱਚ ਉਹ 20,000 ਰੁਪਈਆ ਐਡਜਸਟ ਕਰ ਦਿੰਦੇ ਨੇ। ਜੇ ਬਾਏ ਚਾਂਸ ਤੁਹਾਡੇ ਕੋਈ ਗੱਡੀ ਫਿੱਟ ਨਹੀਂ ਆਈ, ਠੀਕ ਹੈ ਜੀ, ਤੇ ਤੁਸੀਂ ਵਾਪਸ ਜਾਣਾ ਚਾਹੁੰਦੇ ਹੋ ਤਾਂ ਉਸੇ ਦਿਨ ਤੁਹਾਨੂੰ ਤੁਹਾਡਾ 20,000 ਰੁਪਈਆ ਵਾਪਸ ਕਰ ਦਿੱਤਾ ਜਾਂਦਾ ਹੈ। ਇਹ ਹੈਗੀ ਜੀ ਕਮਰਸ਼ੀਅਲ ਗੱਡੀਆਂ ਵੀ ਆ ਗਈਆਂ ਵਿੱਚ, ਟੈਂਪੂ ਟਰੈਵਲਰ ਆਪਾਂ ਬੋਲ ਦਿੰਦੇ ਹਾਂ, ਬਹੁਤ ਸਾਰਾ ਸਟਾਕ ਹੈ। ਕਿਸੇ ਆਪਣੇ ਭਰਾ ਨੇ ਟਰੱਕ ਵੀ ਲੈਣੇ ਨੇ ਤੇ ਟਰੱਕਾਂ ਦੀ ਕਲੈਕਸ਼ਨ ਹੈ ਤੁਹਾਡੇ ਸਾਰਿਆਂ ਦੇ ਸਾਹਮਣੇ, ਠੀਕ ਹੈ ਜੀ। ਆਹ ਦੇਖ ਲਓ ਜੀ ਚੰਗੀ ਤਰ੍ਹਾਂ, ਇਹ ਸਾਰੇ ਦੇ ਸਾਰੇ ਬੋਲੀ ਦੇ ਵਿੱਚ ਹੋਣਗੇ ਮਿੱਤਰੋ। ਇਹ ਤਾਂ ਕਰਕੇ ਆਪਾਂ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਹੀ ਵੀਡੀਓ ਦਿਖਾ ਰਹੇ ਹਾਂ ਵੀ ਜਿਹੜੇ ਵੀਰ ਭਾਈ ਉੱਥੇ ਜਾਣਾ ਚਾਹੁੰਦੇ ਉਹਨਾਂ ਨੂੰ ਘੱਟੋ ਘੱਟ ਇਹ ਪਤਾ ਲੱਗ ਸਕੇ ਵੀ ਕਿੰਨਾ ਕਿੰਨਾ ਸੰਦਾਂ ਦੀ ਬੋਲੀ ਲੱਗੂਗੀ। ਬਾਕੀ ਜਦੋਂ ਤੁਸੀਂ ਲਿਸਟ ਵੀ ਮੰਗਾ ਲਓਗੇ ਤਾਂ ਉਹਨਾਂ ਉਹਨਾਂ ਸੰਦਾਂ ਦੀ ਪੂਰੀ ਦੀ ਪੂਰੀ ਤੁਹਾਡੇ ਕੋਲ ਲਿਸਟ ਆਜੂ ਜਿਨ੍ਹਾਂ ਦੀ ਬੋਲੀ ਲੱਗੂ। ਆ ਟਰੈਕਟਰਾਂ ਦੀ ਗੱਲ ਕਰ ਲਓ ਜੀ, ਸਾਰੇ ਟਰੈਕਟਰ ਮਿਲ ਰਹੇ ਜਾਣਗੇ ਤੁਹਾਨੂੰ ਜਿਹੜੇ ਆਹ ਬੋਲੀ ਦੇ ਵਿੱਚ ਉਰੇ ਮਿਲ ਰਹੇ ਨੇ, ਠੀਕ ਹੈ ਜੀ। ਨਾਲ ਹੁੰਦੇ ਕੰਬਾਈਨਾਂ ਦੇ ਵੀ ਬੋਲੀ ਲੱਗ ਜੂਗੀ, ਕਰ ਲਓ ਜੀ ਕੰਟੈਕਟ। ਬਾਕੀ ਜਿਹੜਾ